Punjab. ਮੇਰੇ ਨਾਲ ਨੇ ਮੈਡਮ ਰਜਿੰਦਰਪਾਲ ਕੌਰ ਸ਼ੀਨਾ ਜੀ, MLA ਲੁਧਿਆਣਾ, ਔਰ ਮੇਰੇ ਰਾਈਟ ਸਾਈਡ ਨੇ ਅਮਨਦੀਪ ਕੌਰ ਗੋਲਡੀ ਮੁਸਾਫਰ, MLA Balluana. ਅੱਜ ਅਸੀਂ ਇੱਕ ਬੜੇ ਅਹਿਮ ਮੁੱਦੇ ਤੇ ਤੁਹਾਡੇ ਨਾਲ ਗੱਲ ਕਰਨ ਲਈ ਆਏ ਹਾਂ। ਜਿਸ ਗੱਲ ਦਾ ਡਰ ਸੀ, ਉਹ ਗੱਲ ਹੁਣ ਹੋਣੀ ਸਟਾਰਟ ਹੋ ਗਈ ਹੈ, ਕਿਉਂਕਿ ਜਿਹੜਾ ਦੇਸ਼ ਦੇ ਵਿੱਚ ਰਾਜਨੀਤੀ 'ਚ ਨਵਾਂ ਮੋੜ ਆਇਆ, bjp ਸਰਕਾਰ ਨੇ ਜਿੰਨੇ ਵੀ ਓਪੋਜੀਸ਼ਨ ਵਾਲੇ ਸੀ, ਸਾਰਿਆਂ ਨੂੰ ਤੰਗ ਕਰਨਾ ਸ਼ੁਰੂ ਕਰਿਆ। ਔਰ ਸਭ ਤੋਂ ਵੱਡਾ ਮੁੱਦਾ ਇਹ ਸੀ, ਜਿਹਦੇ ਤੋਂ ਡਰ ਸੀ, ਉਸ ਇਮਾਨਦਾਰ ਇਨਸਾਨ ਨੂੰ ਜਿਹਨੇ ਇਹਨਾਂ ਨੂੰ ਰਾਜਨੀਤੀ ਕਰਨੀ ਸਿਖਾਤੀ, ਉਹਨੂੰ ਅੰਦਰ ਝੂਠੇ ਕੇਸ 'ਚ ਪਾ ਕੇ ਇੱਕ ਨਵਾਂ ਸਿਸਟਮ ਤਿਆਰ ਕਰਿਆ। ਉਹਦੇ ਨਾਲ ਨਾਲ ਹੁਣ ਜਿੱਥੇ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਜਿੱਥੇ ਜਿੱਥੇ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਸੀ, ਉਹਨਾਂ ਦੇ ਵਿਧਾਇਕਾਂ ਨੂੰ ਖਰੀਦਣ ਦੀ ਕੋਸ਼ਿਸ਼ ਕਰਨ ਲੱਗੇ। ਸੋ bjp ਸਰਕਾਰ ਨੇ ਆਪਦਾ ਪੂਰਾ ਜ਼ੋਰ bjp ਪਾਰਟੀ ਨੇ ਲਾ ਰੱਖਿਆ ਵੀ ਕਿਸੇ ਤਰੀਕੇ ਕਿੱਦਾਂ ਆਮ ਆਦਮੀ ਪਾਰਟੀ ਦੇ ਵਰਕਰ, ਆਮ ਆਦਮੀ ਪਾਰਟੀ ਦੇ ਵਲੰਟੀਅਰ, ਆਮ ਆਦਮੀ ਪਾਰਟੀ ਦੇ MLA, ਆਮ ਆਦਮੀ ਪਾਰਟੀ ਦੇ MP ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਲਈ ਅੱਜ ਤੁਹਾਡੇ ਸਾਹਮਣੇ ਅਸੀਂ ਸਾਰੇ ਤਿੰਨੋਂ MLA ਇਕੱਠੇ ਹੋ ਕੇ ਆਏ। ਕੱਲ ਤਕਰੀਬਨ 12:52 ਤੇ ਇੱਕ ਇੱਕ ਕਾਲ ਆਈ, ਜਿਹੜਾ ਨੰਬਰ ਹੈ +35796718959। ਇਹ ਕਾਲ ਆਈ, ਮੈਂ ਸੇਵਕ ਸਿੰਘ ਬੋਲ ਰਿਹਾ, ਇਹ ਨੰਬਰ ਸਾਈਪਰਸ ਦਾ ਨੰਬਰ ਹੈ, ਮੈਂ ਸੇਵਕ ਸਿੰਘ ਬੋਲ ਰਿਹਾ, ਤੁਸੀਂ MLA ਸਾਹਿਬ ਬੋਲ ਰਹੇ ਹੋ? ਮੈਂ ਕਿਹਾ ਜੀ ਬੋਲ ਰਿਹਾ। ਕਹਿੰਦਾ ਜੀ ਮੈਂ ਜਗਦੀਪ ਕੰਬੋਜ ਜੀ ਨਾਲ ਗੱਲ ਕਰਨੀ। ਮੈਂ ਕਿਹਾ ਜੀ ਬੋਲ ਰਿਹਾ। ਕਹਿੰਦਾ ਜੀ ਤੁਸੀਂ ਕੰਫਰਟੇਬਲ ਹੋ ਗੱਲ ਕਰਨ ਵਾਸਤੇ? ਮੈਂ ਕਿਹਾ ਜੀ ਬੋਲੋ। ਕਹਿੰਦਾ ਮੇਰੀ ਤੁਹਾਨੂੰ ਇੱਕ ਆਫਰ ਹੈ, ਅਸੀਂ ਤੁਹਾਨੂੰ bjp ਜੁਆਇਨ ਕਰਾਉਣਾ ਚਾਹੁੰਦੇ ਹਾਂ। ਮੈਂ ਕਿਹਾ ਜੀ ਕਿਸ ਲਈ? ਕਹਿੰਦੇ ਜੀ ਤੁਹਾਡੇ ਲਈ ਬਹੁਤ ਚੰਗੀ ਆਫਰ ਹੈ, ਜੋ ਤੁਹਾਡੀ ਡਿਮਾਂਡ ਹੈ ਤੁਸੀਂ ਦੱਸੋ। ਮੈਂ ਕਿਹਾ ਜੀ ਮੇਰੀ ਕੋਈ ਡਿਮਾਂਡ ਨਹੀਂ। ਕਹਿੰਦੇ ਤਕਰੀਬਨ 20 ਤੋਂ 25 ਕਰੋੜ ਰੁਪਏ ਤੁਹਾਨੂੰ ਅਸੀਂ ਦਿਆਂਗੇ, ਤੁਸੀਂ bjp ਪਾਰਟੀ ਜੁਆਇਨ ਕਰੋ।